ਵਾਹਿਗੁਰੂ। ਸਤਨਾਮ ਜੀ। ਵਾਹਿਗੁਰੂ ਸਾਹਿਬ ਜੀਓ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਅਨਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਭਾਈ। ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤੀ ਹਰ ਹਰ ਨੀਤ। ਭਲੀ ਸੋ ਭਲੀ ਸੋ ਕਰਨੀ ਸ਼ੋਭਾ ਧਨਵੰਤ, ਹਿਰਦੈ ਬਸੇ ਪੂਰਨ ਗੁਰਮੰਤ। ਹਿਰਦੈ ਬਸੇ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਹੁ ਨਿਵਾਸ, ਸਰਬ ਸੂਖ ਨਾਨਕ ਪਰਗਾਸ। ਸਰਬ ਸੂਖ ਨਾਨਕ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਇਹ ਵੀਹਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਇਹ ਉਚਾਰਨ ਕੀਤਾ ਹੈ। ਤੇ ਅੱਜ ਇਸ ਪਾਵਨ ਪੌੜੀ ਨੂੰ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਨਾ ਹੈ। ਸਾਧ ਸੰਗ ਪ੍ਰਭ ਦੇਹੋ ਨਿਵਾਸ। ਨਿਵਾਸ ਦਾ ਅਰਥ ਹੁੰਦਾ ਟਿਕਾਣਾ। ਹੇ ਪ੍ਰਭੂ ਜੀਓ, ਕਿਰਪਾ ਕਰੋ ਸਾਧੂਆਂ ਦੀ ਸੰਗਤ ਵਿੱਚ ਸਾਨੂੰ ਟਿਕਾਣਾ ਦੇ ਦੇਵੋ।
ਵੈਸੇ ਨਿਵਾਸ ਦਾ ਅਰਥ ਹੁੰਦਾ ਪੱਕਾ ਟਿਕਾਣਾ। ਟਿਕਾਣਾ ਤੇ ਬੰਦਾ ਕਈ ਵਾਰ ਇੱਕ ਇੱਕ ਦਿਨ ਵਿੱਚ ਕਈ ਥਾਵਾਂ ਤੇ ਕਰਦਾ ਹੈ, ਪਰ ਨਿਵਾ ਆਪਾਂ ਕਹਿੰਦੇ ਤੇਰਾ ਨਿਵਾਸ ਸਥਾਨ ਕੀ ਹੈ। ਥੋੜਾ ਨਿਵਾਸ ਦਾ ਅਰਥ ਸਮਝੋ ਜੀ। ਅਰਥ ਕੀ ਹੁੰਦਾ? ਤੇਰਾ ਪੱਕਾ ਟਿਕਾਣਾ ਕੀ ਆ, ਪੱਕਾ ਐਡਰੈਸ ਦੱਸ। ਅਸੀਂ ਭਾਵੇਂ ਸਾਡੀ ਦੁਕਾਨ ਹੋਵੇ, ਸਾਡਾ ਆਫਿਸ ਹੋਵੇ, ਪਰ ਅਸੀਂ ਸਦਾ ਇਹ ਕਹਿੰਦੇ ਹਾਂ ਮੇਰਾ ਪੱਕਾ ਟਿਕਾਣਾ ਇਹ ਹੈ। ਅਸੀਂ ਘਰ ਦਾ ਟਿਕਾਣਾ ਦਿੰਦੇ ਹਾਂ, ਐਡਰੈਸ ਦਿੰਦੇ ਹਾਂ, ਕਿਉਂਕਿ ਉਹ ਮੇਰਾ ਨਿਵਾਸ ਹੈ, ਮੇਰਾ ਪੱਕਾ ਟਿਕਾਣਾ ਹੈ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਉਸ ਵਾਹਿਗੁਰੂ ਪਰਮੇਸ਼ਰ ਦੇ ਅੱਗੇ ਇਹ ਬੇਨਤੀ ਕਰ ਰਹੇ ਹੈ, ਹੇ ਪ੍ਰਭੂ ਜੀ, ਮੈਨੂੰ ਸਾਧੂਆਂ ਦੀ ਸੰਗਤ ਦੇ ਵਿੱਚ ਪੱਕਾ ਟਿਕਾਣਾ ਦੇ ਦਿਓ। ਮੈਂ ਉੱਥੋਂ ਦਾ ਸਾਧ ਗੁਰੂ ਕੀ ਸਾਧੂ ਦੀ ਸੰਗਤ ਦਾ ਮੈਂ ਪੱਕਾ ਨਿਵਾਸੀ ਬਣ ਜਾਵਾਂ। ਸਾਧ ਸੰਗ ਪ੍ਰਭ ਦੇਹੋ ਨਿਵਾਸ। ਫਿਰ ਪੁੱਛਿਆ ਸਾਧੂ ਦੀ ਸਾਧ ਦੀ ਸੰਗਤ ਵਿੱਚ ਪੱਕਾ ਨਿਵਾਸ ਕਿਉਂ? ਤੇ ਉੱਤਰ ਮਿਲਦਾ ਸਰਬ ਸੂਖ ਨਾਨਕ ਪ੍ਰਗਾਸ। ਪ੍ਰਗਾਸ ਦਾ ਅਰਥ ਹੈ ਚਾਨਣ। ਚਾਨਣ ਦਾ ਅਰਥ ਹੁੰਦਾ ਸਮਝ ਪੈ ਜਾਣੀ। ਅਸੀਂ ਕਹਿੰਦੇ ਨਾ ਮੈਨੂੰ ਇਸ ਗੱਲ ਦਾ ਚਾਨਣ ਹੋ ਗਿਆ, ਸ਼ਬਦ ਵਰਤਦੇ ਹਾਂ ਆਪਾਂ। ਅਰਥ ਕੀ ਬਣਿਆ? ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ, ਸਮਝ ਲੱਗ ਗਈ। ਸਰਬ ਸੂਖ ਨਾਨਕ ਪ੍ਰਗਾਸ, ਹੇ ਨਾਨਕ ਸਾਧ ਸੰਗਤ ਵਿੱਚ ਪੱਕਾ ਟਿਕਾਣਾ ਹੋ ਜਾਵੇ ਤਾਂ ਅਸਲ ਵਿੱਚ ਸਾਰੇ ਸੁੱਖ ਹੈ ਕੀ ਨੇ, ਇਸ ਗੱਲ ਦਾ ਪ੍ਰਗਾਸ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ, ਸਮਝ ਪੈ ਜਾਂਦੀ ਹੈ ਵੀ ਅਸਲ ਵਿੱਚ ਸਰਬ ਸੂਖ ਸਾਰੇ ਸੁੱਖ ਹੈ ਕਿੱਥੇ ਹੈ। ਇਸ ਗੱਲ ਦੀ ਸਮਝ ਪੈ ਜਾਂਦੀ ਹੈ ਕਿ ਭਾਈ ਜੋ ਤੈਨੂੰ ਸੁੱਖ ਮਿਲਣਾ ਹੈ, ਤੈਨੂੰ ਆਨੰਦ ਮਿਲਣਾ ਹੈ, ਉਹ ਤੈਨੂੰ ਸਾਧ ਸੰਗ ਵਿੱਚੋਂ ਮਿਲਣਾ ਹੈ। ਇਸ ਗੱਲ ਦਾ ਚਾਨਣ ਹੋ ਜਾਂਦਾ ਹੈ, ਪ੍ਰਗਾਸ਼ ਹੋ ਜਾਂਦਾ ਹੈ। ਇਸ ਕਰਕੇ ਹੇ ਵਾਹਿਗੁਰੂ, ਮੈਨੂੰ ਸਾਧ ਦੀ ਸੰਗਤ ਵਿੱਚ ਨਿਵਾਸ ਬਖਸ਼ਿਸ਼ ਕਰੋ। ਇਹ ਬੇਨਤੀ ਹੋ ਰਹੀ ਹੈ ਗੁਰਮੁਖ। ਜਦੋਂ ਅਸੀਂ ਇਹਦੀ ਆਰੰਭਤਾ ਕਰਦੇ ਹਾਂ ਪਾਵਨ ਪਦੇ ਦੀ, ਤੇ ਜਿਹੜੀਆਂ ਪਹਿਲੀਆਂ ਅੱਠ ਪੰਕਤੀਆਂ ਨੇ ਨਾ, ਇਹ ਤਾਂ ਅਖੀਰਲੀਆਂ ਦੋ ਪੰਕਤੀਆਂ ਦੱਸ ਕੀਤੇ ਨੇ ਆਪਾਂ, ਉਹਦੇ ਵਿੱਚ ਸਾਡੀਆਂ ਦੁਨਿਆਵੀ ਉਹ ਚੀਜ਼ਾਂ ਦੀ ਗੱਲ ਗੁਰੂ ਅਰਜਨ ਸਾਹਿਬ ਨੇ ਕੀਤੀ ਜਿਨ੍ਹਾਂ ਨੂੰ ਮਿਲਿਆ ਸਾਨੂੰ ਲੱਗਦਾ ਵੀ ਮੈਨੂੰ ਸੁੱਖ ਮਿਲ ਜਾਣਾ ਹੈ। ਸਰਬ ਬੈਕੁੰਠ ਮੁਕਤ ਮੋਖ ਪਾਈ, ਇੱਥੋਂ ਆਰੰਭਤਾ ਹੁੰਦੀ ਹੈ। ਇੱਕ ਬੈਕੁੰਠ ਕਹਿੰਦੇ ਨੇ ਸਵਰਗ ਨੂੰ। ਸਵਰਗ ਦਾ ਅਰਥ ਹੁੰਦਾ ਹੈ ਜਿੱਥੇ ਸਭ ਕੁਝ ਮੇਰੀ ਇੱਛਾ ਦੇ ਮੁਤਾਬਕ ਹੈ, ਸਭ ਕੁਝ ਮੇਰੇ ਅਨੁਸਾਰ ਹੈ। ਮਸਕੀਨ ਸਾਹਿਬ ਇਹ ਗੱਲ ਜਦੋਂ ਸਵਰਗ ਦੀ ਗੱਲ, ਬੈਕੁੰਠ ਦੀ ਗੱਲ ਕਰਦੇ ਸੀ ਨਾ, ਉਹ ਗੱਲ ਇਹ ਸਦਾ ਕਹਿੰਦੇ ਹੁੰਦੇ ਸਨ ਕਿ ਸਵਰਗ ਹਰ ਇੱਕ ਬੰਦੇ ਦਾ ਵੱਖੋ ਵੱਖਰਾ ਹੁੰਦਾ ਹੈ। ਸਵਰਗ ਦਾ ਅਰਥ ਉਹ ਕਹਿੰਦੇ ਸਨ ਸਵੈ ਵਰਗ, ਜਿੱਥੇ ਸਭ ਕੁਝ ਆਪਣੇ ਵਰਗਾ ਹੋਵੇ। ਨਾਮ ਜਪਣ ਵਾਲੇ ਦਾ ਸਵਰਗ ਹੋਰ ਹੋਵੇਗਾ, ਸ਼ਰਾਬ ਪੀਣ ਵਾਲੇ ਦਾ ਸਵਰਗ ਹੋਰ ਹੋਵੇਗਾ, ਰਸ ਭੋਗਣ ਵਾਲੇ ਦਾ ਸਵਰਗ ਹੋਰ ਹੋਵੇਗਾ। ਇਸ ਕਰਕੇ ਸਰਬ ਬੈਕੁੰਠ, ਸਾਰੇ ਸਵਰਗ, ਮੁਕਤ ਮੋਖ ਪਾਈ। ਮੁਕਤ ਦਾ ਅਰਥ ਹੈ ਬੰਧਨਾਂ ਤੋਂ ਆਜ਼ਾਦੀ, ਮੋਖ ਦਾ ਅਰਥ ਹੈ ਮੋਕਸ਼, ਬੰਦ ਖਲਾਸੀ। ਪਾਤਸ਼ਾਹ ਕਹਿੰਦੇ ਏਕ ਨਿਮਖ ਹਰ ਕੇ ਗੁਣ ਗਾਈ। ਸਾਧ ਸੰਗਤ ਦੇ ਵਿੱਚ ਬੈਠ ਕੇ ਇਸ ਗੱਲ ਦਾ ਚਾਨਣ ਹੁੰਦਾ ਹੈ, ਪ੍ਰਗਾਸ ਹੁੰਦਾ ਹੈ ਕਿ ਭਾਈ ਇੱਕ ਪਰਮੇਸ਼ਰ ਦੇ ਨਾਮ ਨੂੰ, ਸਿਮਰਨ ਨੂੰ ਇੱਕ ਨਿਮਖ ਮਾਤਰ, ਇੱਕ ਪਲ ਦੇ ਲਈ ਵੀ ਜਪ ਲਈਏ ਨਾ, ਤੇ ਇੱਕ ਪਰਮੇਸ਼ਰ ਦੇ ਨਾਮ ਨੂੰ ਨਿਮਖ ਮਾਤਰ ਜਪਿਆਂ ਵੀ ਸਾਰੇ ਸਵਰਗ, ਮੁਕਤੀ ਤੇ ਮੋਖ ਦੀ ਪ੍ਰਾਪਤੀ, ਇਹ ਸੁੱਖ ਮਿਲ ਜਾਂਦਾ ਹੈ। ਇੱਕ ਬੇਨਤੀ ਨਾਲ ਗੁਰਮੁਖੋ ਬੜੇ ਧਿਆਨ ਨਾਲ ਸਮਝੋ, ਮੇਰਾ ਮਨ ਹੈ ਵੀ ਮੈਂ ਇਹ ਜ਼ਰੂਰ ਤੁਹਾਨੂੰ ਗੱਲ ਕਰਾਂ। ਕਦੇ ਨਾ ਮੌਕਾ ਮਿਲੇ, ਇੱਕ ਕੰਮ ਤੁਸੀਂ ਜ਼ਰੂਰ ਕਰੋ, ਤੁਹਾਡੀ ਨਾਮ ਜਪਣ ਦਾ ਰਸ ਬਦਲ ਜਾਏਗਾ। ਜਿਹੜੀਆਂ ਚੀਜ਼ਾਂ ਸਾਨੂੰ ਬਹੁਤ ਔਖੀਆਂ ਲੱਗਦੀਆਂ ਨਾ, ਬਹੁਤ ਔਖੀਆਂ ਲੱਗਦੀਆਂ ਇੱਦਾਂ, ਜਿਵੇਂ ਮੰਨ ਲਓ ਵੀ ਅਸੀਂ ਕਹਿੰਦੇ ਵੀ ਝੂਠ ਛੱਡਣਾ ਬੜਾ ਔਖਾ ਹੈ, ਆਮ ਤੌਰ ਤੇ ਕਹਿੰਦੇ ਵੀ ਇਹ ਛੱਡਿਆ ਨਹੀਂ ਜਾ ਸਕਦਾ, ਇਹ ਗਰੰਟੀ ਹੈ ਤੁਸੀਂ ਦੋ ਦਿਨਾਂ 'ਚ ਛੱਡ ਦਿਓਗੇ ਔਰ ਤੁਹਾਨੂੰ ਪਤਾ ਨਹੀਂ ਲੱਗਣਾ ਇਸ ਗੱਲ ਦਾ, ਤੁਸੀਂ ਕਹੋਗੇ ਵੀ ਹੈ ਮੈਨੂੰ ਝੂਠ ਬੋਲਿਆ ਮਹੀਨਾ ਹੋ ਗਿਆ। ਇਹ ਇਹ ਅਵਸਥਾ ਬਣਦੀ ਹੈ।
ਇਹ ਇਹ ਅਵਸਥਾ ਹੁੰਦੀ ਹੈ ਐਸੀ। ਬਹੁਤ ਬੁਰੀਆਂ ਆਦਤਾਂ ਇੱਦਾਂ ਪਲਕ ਝਪਕਦਿਆਂ ਛੁੱਟ ਜਾਂਦੀਆਂ ਨੇ, ਜੇ ਕਿਤੇ ਤੁਹਾਨੂੰ ਤੁਹਾਡੇ ਅਵਚੇਤਨ ਮਨ ਦੀ ਤਾਕਤ ਸਮਝ ਲੱਗ ਜਾਏ ਤਾਂ। ਅਵਚੇਤਨ ਮਨ ਬਾਰੇ ਜੇਕਰ ਬੰਦਾ, ਜਿਹਨੂੰ ਅਸੀਂ ਕਹਿੰਦੇ ਹਾਂ SubconsciousMind, ਇੱਕ ਤੇ ਸਾਡਾ ਆਹ ਦਿਮਾਗ ਹੈ ਨਾ, ਆਹ ਸਾਡਾ ਬਾਹਰ ਦਾ ਦਿਮਾਗ ਹੈ ਜਿਹੜਾ ਚੰਗਾ ਮਾੜਾ ਸੋਚਦਾ, ਬੁਰਾ ਭਲਾ ਸੋਚਦਾ। ਇੱਕ ਇੱਕ ਮਨ ਕਹਿੰਦੇ ਨੇ, ਇਸ ਨੂੰ SubconsciousMind ਕਹਿੰਦੇ ਆ, ਅਵਚੇਤਨ ਮਨ। ਜਿਹੜਾ ਅਵਚੇਤਨ ਮਨ ਹੈ ਨਾ, ਉਹ ਦਿਮਾਗ ਦਾ ਉਹ ਹਿੱਸਾ ਹੈ ਜਿਸ ਨੂੰ ਤਰਕ ਕਰਨਾ ਨਹੀਂ ਆਉਂਦਾ, ਉਹਨੂੰ ਚੰਗੇ ਮਾੜੇ ਦਾ ਕੁਝ ਪਤਾ ਨਹੀਂ, ਚੀਜ਼ ਹੈ ਜਾਂ ਨਹੀਂ ਹੈ ਕੁਝ ਵੀ ਪਤਾ ਨਹੀਂ। ਜੋ ਤੁਸੀਂ ਬੋਲੋਗੇ ਉਸਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਔਰ ਉਹ ਸਾਡੇ ਦਿਮਾਗ ਦਾ ਨੱਬੇ ਪਰਸੈਂਟ ਹਿੱਸਾ ਹੈ। ਜਿਹੜਾ ਚੇਤਨ ਮਨ ਨਾ ਸਾਡਾ, ਚੰਗੇ ਮਾੜੇ ਦੀ ਪਹਿਚਾਣ ਕਰਨ ਵਾਲਾ, ਬੁਰੇ ਭਲੇ ਦੀ ਪਹਿਚਾਣ ਕਰਨ ਵਾਲਾ, ਉਹ ਦਸ ਪਰਸੈਂਟ ਹੈ। ਤੁਸੀਂ ਤੁਸੀਂ ਕਈ ਵਾਰ ਇਹ ਗੱਲ ਨੋਟ ਕੀਤੀ ਹੋਣੀ ਹੈ, ਕਿਸੇ ਨਾ ਕਿਸੇ ਬੰਦੇ ਦੇ ਘਰ ਮੰਨ ਲਓ ਦੋ ਬੱਚੀਆਂ ਦਾ ਜਨਮ ਪਹਿਲਾਂ ਹੋ ਚੁੱਕਿਆ, ਤੀਸਰੀ ਬੱਚੀ ਦਾ ਜਨਮ ਹੋ ਗਿਆ। ਉਹ ਜੋ ਤੀਜੀ ਲੜਕੀ ਦਾ ਜਨਮ ਹੋਇਆ, ਇਦਾਂ ਇਹ ਹੁੰਦਾ ਸਾਡੇ ਆਮ, ਉਹ ਬੰਦਾ ਕਈ ਕਈ ਵਾਰ ਇਦਾਂ ਘਰ 'ਚ ਜਿਹੜੀ ਦਾਦੀ ਹੁੰਦੀ ਹੈ ਉਹ ਉਹ ਬੇਹੋਸ਼ ਹੋ ਜਾਂਦੀ ਹੈ ਇਦਾਂ, ਜਾਂ ਉਹ ਰੋਣਾ ਸ਼ੁਰੂ ਕਰ ਦਿੰਦੀ ਹੈ। ਉਹਨੂੰ ਪੁੱਛ ਕੇ ਵੀ ਰੋਨੀ ਕਿਉਂ ਹੈ? ਉਹਨੇ ਕਹਿਣਾ ਮੇਰਾ ਪੁੱਤ ਦੇ ਘਰ ਤਿੰਨ ਧੀਆਂ ਹੋ ਗਈਆਂ, ਇਹ ਇਹ ਵਿਆਹ ਕਿਵੇਂ ਕਰੂ ਇਹਨਾਂ ਦਾ, ਮੇਰੇ ਤਾਂ ਟੈਨਸ਼ਨ ਹੋ ਗਈ। ਹੁਣ ਵਿਆਹ ਉਹਨਾਂ ਬੱਚੀਆਂ ਦਾ ਵੀਹ ਪੱਚੀ ਸਾਲਾਂ ਬਾਅਦ ਹੋਣਾ, ਪਰ ਟੈਨਸ਼ਨ ਉਹਦੇ ਦਿਮਾਗ ਤੇ ਅੱਜ ਬਣ ਗਈ ਔਰ ਉਹਦਾ ਬੀਪੀ ਵੱਧ ਗਿਆ। ਇੱਦਾਂ ਹੁੰਦਾ। ਜਿਹੜੀ ਚੀਜ਼ ਵੀਹ ਪੱਚੀ ਸਾਲਾਂ ਬਾਅਦ ਹੋਣੀ ਹੁੰਦੀ ਹੈ, ਅਜੇ ਹੋਣੀ ਵੀ ਹੈ ਕਿ ਨਹੀਂ ਹੋਣੀ, ਕਿੱਦਾਂ ਹੋਣੀ ਹੈ, ਕਿੱਦਾਂ ਦੀ ਨਹੀਂ ਹੋਣੀ, ਕੁਛ ਨਹੀਂ ਪਤਾ। ਪਰ ਉਹਨਾਂ ਚੀਜ਼ਾਂ ਨੂੰ ਸੋਚ ਕੇ ਸਾਡਾ ਮਨ ਇਸ ਸਮੇਂ ਬੀਪੀ ਹਾਈ ਹੋ ਜਾਂਦਾ ਹੈ, ਇਸ ਸਮੇਂ ਚਿੰਤਾ 'ਚ ਹੋ ਜਾਂਦਾ, ਇੱਦਾਂ ਫਿਕਰ 'ਚ ਹੋ ਜਾਂਦਾ। ਉਹਦਾ ਕਾਰਨ ਕੀ ਹੁੰਦਾ? ਜੇ ਜੋ ਚੀਜ਼ ਦਿਮਾਗ ਸੋਚਦਾ ਹੈ ਨਾ, ਜਿਹੜਾ ਜਿਹੜਾ ਅਵਚੇਤਨ ਮਨ ਹੈ, SubconsciousMind ਹੈ, ਜੋ ਅਸੀਂ ਸੋਚਿਆ ਉਹਨੇ ਉਹਦੇ ਉੱਤੇ ਅੱਜ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੁਹਾਡੇ ਦਿਮਾਗ ਦੇ ਵਿੱਚ ਇੱਕ ਤਸਵੀਰ ਇਦਾਂ ਦੀ ਬਣਾ ਦਿੱਤੀ ਵੀ ਇਦਾਂ ਇਦਾਂ ਹੋ ਰਿਹਾ ਹੈ, ਔਰ ਔਰ ਅਸੀਂ ਉਸ ਉਸ ਚੀਜ਼ ਨੂੰ ਮਹਿਸੂਸ ਕਰਕੇ ਅੱਜ ਟੈਨਸ਼ਨ 'ਚ ਹੋ ਜਾਂਦੇ ਹਾਂ। ਇਹ ਇਹ ਹੁੰਦਾ ਇਦਾਂ।
ਇਸ ਇਸ ਕਰਕੇ ਕਈ ਵਾਰ ਤੁਸੀਂ ਅਸੀਂ ਇਤਿਹਾਸ ਸੁਣਦੇ ਹਾਂ, ਜਦੋਂ ਭਾਈ ਬਚਿੱਤਰ ਸਿੰਘ ਨੂੰ ਗੁਰੂ ਸਾਹਿਬ ਇੱਦਾਂ ਕਰਦੇ ਸੀ। ਅਸਲ ਵਿੱਚ ਅਸੀਂ ਉਸ ਪਾਸੇ ਤੁਰਦੇ ਨਹੀਂ ਹਾਂ, ਚੇਤਨ ਅਵਚੇਤਨ ਮਨ ਵਾਲੇ ਪਾਸੇ, ਇਸ ਕਰਕੇ ਸਾਡੇ ਕਈ ਗੱਲਾਂ ਗੁਰਬਾਣੀ ਦੀਆਂ ਪਕੜ 'ਚ ਨਹੀਂ ਆਉਂਦੀਆਂ ਇੱਦਾਂ। ਕਿਉਂਕਿ ਮੈਂ ਮੈਂ ਗੁਰਮੁਖੋ ਆਪਣੀ ਜ਼ਿੰਦਗੀ 'ਚ ਇਹ ਇਹ ਗੱਲ ਨੂੰ ਜਦੋਂ ਜਦ ਤੱਕ ਨਹੀਂ ਸੀ ਨਾ ਸਮਝਿਆ, ਉਦੋਂ ਤੱਕ ਕਈ ਗੱਲਾਂ ਸਮਝ ਨਹੀਂ ਸੀ ਆਉਂਦੀਆਂ, ਕਿਤੇ ਇੱਦਾਂ ਕਿਵੇਂ ਹੋ ਜਾਂਦਾ। ਔਰ ਜਦੋਂ ਉਹ ਕਲਾਸਾਂ ਲਾਈਆਂ, ਇੱਦਾਂ ਸਮਝਿਆ, ਫਿਰ ਗੱਲ ਪਕੜ 'ਚ ਵੀ ਨਹੀਂ ਹੁੰਦਾ ਹੈ। ਜਿਹੜਾ ਆਪਾਂ ਕਹਿੰਦੇ ਆ ਨਾ ਵੀ ਇਹ ਸਿਮਰਨ ਕਰਨਾ ਵੀ ਹਾਏ, ਮੰਨ ਲਓ ਅੱਧਾ ਘੰਟਾ ਸਿਮਰਨ ਹੁੰਦਾ, ਅਸੀਂ ਅਸੀਂ ਇਹ ਸਮਝਦੇ ਵੀ ਕਦੋਂ ਸਿਮਰਨ ਖਤਮ ਹੋਏਗਾ। ਇੰਨਾ ਰਸ ਬਣ ਜਾਂਦਾ ਹੈ, ਤੁਸੀਂ ਕਹੋਗੇ ਇਹ ਪੰਦਰਾਂ ਮਿੰਟ ਹੋਰ ਹੋ ਜਾਏ, ਵੀਹ ਮਿੰਟ ਹੋਰ ਹੋ ਜਾਏ, ਚੰਗਾ ਆਰਾਮ ਨਾਲ ਬੈਠੇ ਹਾਂ, ਸ਼ਾਂਤੀ ਨਾਲ ਬੈਠੇ ਹਾਂ, ਹੋਰ ਵਧਣਾ ਚਾਹੀਦਾ। ਇਹ ਹੁੰਦਾ ਹੈ, ਇੱਦਾਂ ਮਾਣੀਏ ਤੇ ਹੁੰਦਾ ਹੈ, ਇਹ ਸਮਝੀਏ ਤਾਂ। ਭਾਈ ਬਚਿੱਤਰ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਦਾਂ ਬੁਲਾਉਂਦੇ ਹੈ ਔਰ ਬੁਲਾ ਕੇ ਇੱਦਾਂ ਕਹਿ ਦਿੰਦੇ ਹੈ, ਭਾਈ ਬਚਿੱਤਰ ਸਿੰਘ, ਲੋਹਗੜ੍ਹ ਦੇ ਕਿਲ੍ਹੇ ਤੇ ਹਾਥੀ ਆ ਰਿਹਾ, ਤੁਸੀਂ ਮੁਕਾਬਲਾ ਕਰਕੇ ਮਾਰਨਾ ਹੈ। ਤੇ ਭਾਈ ਬਚਿੱਤਰ ਸਿੰਘ ਨੇ ਦਿਮਾਗ ਵਿੱਚ ਇਹ ਗੱਲ ਕਹੀ, ਕਹਿਣ ਲੱਗਾ ਪਾਤਸ਼ਾਹ ਤੁਸੀਂ ਕਿਹਾ ਤੇ ਮਰ ਗਿਆ ਹਾਥੀ, ਤੁਸੀਂ ਕਿਹਾ ਤੇ ਹਾਥੀ ਮਰ ਗਿਆ, ਹਾਥੀ ਅਜੇ ਕੋਈ ਨਹੀਂ ਮਰਿਆ। ਪਰ ਭਾਈ ਬਚਿੱਤਰ ਸਿੰਘ ਦੇ ਉਸ ਅਵਚੇਤਨ ਮਨ ਦੇ ਵਿੱਚ ਉਹ ਗੱਲ ਬਣ ਗਈ ਵੀ ਇੱਦਾਂ ਹਾਥੀ ਜਾਣਾ, ਇੱਦਾਂ ਛਾਲ ਮਾਰਨੀ ਹੈ ਤੇ ਇੱਦਾਂ ਹਾਥੀ ਦੇ ਨਾਗਣੀ ਮਾਰਨੀ ਹੈ, ਇੱਦਾਂ ਹਾਥੀ ਨੇ ਮਰ ਜਾਣਾ। ਉਹ ਤਸਵੀਰ ਪਹਿਲਾਂ ਬਣ ਗਈ। ਔਰ ਉਹ ਜਦੋਂ ਉਹ ਤਸਵੀਰ ਦਿਮਾਗ ਤੇ ਪਹਿਲਾਂ ਬਣਦੀ ਹੈ, ਫਿਰ ਸਾਡਾ ਸਰੀਰ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਸਾਡਾ ਸਰੀਰ ਹੈ ਨਾ, ਉਹਦੇ ਉੱਤੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ। ਔਰ ਜੇ ਅਸੀਂ ਸੌ ਪਰਸੈਂਟ ਉਹਦੇ ਉੱਤੇ ਕੰਮ ਕਰੀਏ ਤਾਂ ਉਹ ਘਟਨਾਵਾਂ ਸੇਮ ਉੱਦਾਂ ਵਾਪਰ ਜਾਂਦੀਆਂ। ਇਹ ਇਹ ਹੁੰਦਾ ਹੈ, ਸੰਭਵ ਨਹੀਂ ਹੈ। ਪਰ ਇਹ ਕਦੋਂ ਹੁੰਦਾ ਹੈ? ਜਦੋਂ ਅਸੀਂ ਆਪਣੇ SubconsciousMind ਵੱਲ ਨੂੰ ਸਮਝਣ ਵਾਲੇ ਪਾਸੇ ਤੁਰਾਂਗੇ। ਤੁਸੀਂ ਤੁਸੀਂ ਕਈ ਵਾਰ ਤਜਰਬਾ ਕੀਤਾ ਹੋਣਾ, ਜਿਹੜਾ ਰੰਗ ਸਾਨੂੰ ਕੱਪੜਿਆਂ ਦਾ ਬਹੁਤਾ ਪਸੰਦ ਹੋਵੇ ਨਾ, ਤੁਸੀਂ ਆਮ ਕਰਕੇ ਦੇਖੋ, ਜੇ ਤੁਸੀਂ ਕਿਸੇ ਵਿਆਹ ਵਿੱਚ ਜਾਓ, ਤੁਹਾਨੂੰ ਲੱਗਣਗੇ ਵੀ ਸਭ ਤੋਂ ਵੱਧ ਕੱਪੜੇ ਇਸੇ ਰੰਗ ਦੇ ਪਾਏ ਹੋਏ ਆ ਲੋਕਾਂ ਨੇ, ਆ ਵੀ ਉਹੀ ਪਾਈ ਫਿਰਦਾ, ਆ ਵੀ ਉਹੀ ਪਾਈ ਫਿਰਦਾ, ਆ ਵੀ ਉਹੀ ਪਾਈ ਫਿਰਦਾ।
ਇੱਦਾਂ ਹੁੰਦਾ। ਉਹ ਵੀ ਉਹ ਵੀ ਉਹੀ ਹੁੰਦਾ। ਜੋ ਚੀਜ਼ ਅਸੀਂ ਸੋਚਦੇ ਹਾਂ ਦਿਮਾਗ ਵਿੱਚ, ਫਿਰ ਕੁਦਰਤ ਹੈ ਜਿਹੜੀ, ਕੁਦਰਤ ਉਸ ਚੀਜ਼ ਨੂੰ ਪੂਰੀ ਕਰਨ ਦੇ ਲਈ ਜ਼ੋਰ ਲਾਉਣ ਲੱਗ ਪੈਂਦੀ ਹੈ। ਕੁਦਰਤ ਸਾਡੀ ਮਦਦ ਕਰਦੀ ਹੈ ਫਿਰ ਉਸ ਚੀਜ਼ ਦੇ ਲਈ। ਤਾਂ ਇਹ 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 ਗੁਰ ਇਸ ਕਰਕੇ ਜਿਹੜੇ ਸਿੱਖ ਸਨ, ਜਿਹਨੂੰ ਅਸੀਂ ਮੈਡੀਟੇਸ਼ਨ ਵੀ ਕਹਿੰਦੇ ਹਾਂ, ਹਿਪਨੋ ਵੀ ਕਹਿੰਦੇ ਹਾਂ, ਉਹ ਇਹ ਚੀਜ਼ ਹੀ ਹੈ ਸਾਰੀ। ਸੁੱਖ ਦਾ ਅਹਿਸਾਸ ਕਰਨਾ, ਆਨੰਦ ਦਾ ਅਹਿਸਾਸ ਕਰਨਾ ਵੀ ਇੱਦਾਂ ਇੱਦਾਂ ਹੋਏਗਾ, ਔਰ ਸਾਡਾ ਸਰੀਰ ਉਹਦੇ ਉੱਤੇ ਫਿਰ ਕੰਮ ਕਰਦਾ ਹੈ, ਉੱਦਾਂ ਸੋਚਦਾ, ਤਸਵੀਰ ਬਣਦੀ ਹੈ ਇੱਦਾਂ, ਔਰ ਸਾਡਾ ਸਾਰਾ ਹੀ ਸਰੀਰ ਉਹਦੇ ਉੱਤੇ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦਾ। ਇਹਨੂੰ ਅਸੀਂ ਅਭਿਆਸ ਦੇ ਨਾਲ ਕਰਾਂਗੇ ਤੇ ਇਹ ਚੀਜ਼ ਹੁੰਦੀ ਹੈ। ਤੋ ਗੁਰੂ ਪਾਤਸ਼ਾਹ ਕਹਿੰਦੇ ਸਰਬ ਬੈਕੁੰਠ ਮੁਕਤ ਮੋਖ ਪਾਏ, ਸਾਰੇ ਸਵਰਗਾਂ ਦਾ ਸੁੱਖ। ਸਰਬ ਬੈਕੁੰਠ ਮੋਖ, ਮੋਖ ਕਹਿੰਦੇ ਨੇ ਮੋਕਸ਼ ਨੂੰ, ਮੁਕਤ, ਮੁਕਤ ਦਾ ਅਰਥ ਹੈ ਬੰਧਨਾਂ ਤੋਂ ਆਜ਼ਾਦੀ। ਪਾਤਸ਼ਾਹ ਕਹਿੰਦੇ ਇਹ ਸਾਰੀਆਂ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਨੇ ਕਦੋਂ? ਏਕ ਨਿਮਖ ਹਰ ਕੇ ਗੁਣ ਗਾਏ, ਜਦੋਂ ਅਸੀਂ ਉਸ ਵਾਹਿਗੁਰੂ ਪਰਮੇਸ਼ਰ ਨੂੰ ਇੱਕ ਨਿਮਖ ਮਾਤਰ ਸਮੇਂ ਦੇ ਲਈ ਵੀ ਅੰਦਰ ਧੁਰ ਤੋਂ ਗਾ ਲੈਂਦੇ ਹਾਂ। ਅਨੇਕ ਰਾਜ ਭੋਗ ਵਡਿਆਈ, ਅਨੇਕਾਂ ਹੀ ਰਾਜ, ਅਨੇਕਾਂ ਹੀ ਭੋਗ, ਅਨੇਕਾਂ ਹੀ ਵਡਿਆਈਆਂ ਪਾਤਸ਼ਾਹ ਕਹਿੰਦੇ ਪ੍ਰਾਪਤ ਹੋ ਜਾਂਦੀਆਂ ਨੇ ਕਦੋਂ? ਹਰ ਕੇ ਨਾਮ ਕੀ, ਹਰੀ ਦੇ ਨਾਮ ਦੀ ਕਥਾ ਮਨ ਭਾਈ। ਕਥਾ ਦਾ ਅਰਥ ਹੈ ਵਿਚਾਰ, ਗੱਲਬਾਤ। ਕਹਿਣ ਲੱਗੇ ਜਦੋਂ ਪਰਮੇਸ਼ਰ ਦੇ ਨਾਮ ਦੀ ਕਥਾ, ਜਦੋਂ ਵਾਹਿਗੁਰੂ ਪਰਮੇਸ਼ਰ ਦੇ ਵਿਚਾਰ, ਗੱਲਾਂ ਬਾਤਾਂ ਅਸੀਂ ਕਰਦੇ ਹਾਂ ਤੇ ਅਨੇਕਾਂ ਹੀ ਰਾਜ ਭੋਗ ਤੇ ਵਡਿਆਈਆਂ ਵਾਲਾ ਸੁੱਖ ਪ੍ਰਾਪਤ ਹੋ ਜਾਂਦਾ ਹੈ। ਦਿੱਲੀ ਗੁਰਮੁਖੋ ਜਾਓ, ਲਾਲ ਕਿਲੇ ਦੇ ਬਿਲਕੁਲ ਕੰਧ ਦੇ ਨਾਲ ਸੱਜੇ ਪਾਸੇ ਨਾ ਦਰਵਾਜ਼ੇ ਤੋਂ ਸਰਮਦ ਫਕੀਰ ਦੀ ਮਜ਼ਾਰ ਪੈਂਦੀ ਹੈ। ਉੱਥੇ ਬਹੁਤ ਘੱਟ ਲੋਕ ਜਾਂਦੇ ਆ, ਹੈ ਬਣੀ ਕਾਫੀ ਵੱਡੀ ਬਣੀ ਆ ਉਹ। ਜਿਹੜਾ ਸਰਮਦ ਫਕੀਰ ਸੀ ਨਾ, ਤੁਸੀਂ ਕਦੇ ਔਰੰਗਜ਼ੇਬ ਦੇ ਇਤਿਹਾਸ ਨੂੰ ਪੜ੍ਹੋ ਤੇ ਇੱਦਾਂ ਲਿਖਿਆ ਜਾਂਦਾ ਹੈ ਵੀ ਔਰੰਗਜ਼ੇਬ ਦੇ ਹਰ ਜ਼ੁਲਮ ਨੂੰ ਔਰੰਗਜ਼ੇਬ ਡਿਫਾਈਨ ਕਰ ਸਕਦਾ ਸੀ ਵੀ ਮੈਂ ਇਹ ਇਸ ਕਰਕੇ ਕੀਤਾ, ਪਰ ਸਰਮਦ ਨੂੰ ਕਤਲ ਔਰੰਗਜ਼ੇਬ ਨੇ ਕਿਉਂ ਕੀਤਾ, ਇਸ ਦਾ ਜਵਾਬ ਔਰੰਗਜ਼ੇਬ ਦੇ ਕੋਲੇ ਵੀ ਨਹੀਂ ਸੀ। ਬਹੁਤ ਵੱਡਾ ਫਕੀਰ ਸੀ ਉਹ। ਉਹਦੇ ਕੋਲੇ ਇੱਦਾਂ ਲੋਕ ਆਉਂਦੇ ਆ, ਉਹ ਆਪਣੀ ਧੁਨ 'ਚ ਪਰਮੇਸ਼ਰ ਦਾ ਨਾਮ ਜਪਦਾ ਔਰ ਲੋਕ ਉਹਦੇ ਕੋਲੇ ਟਕੇ ਸਿੱਟਦੇ ਸੀ ਇੱਦਾਂ, ਟਕੇ ਖਰਚ ਨਹੀਂ ਸੀ ਕਰਦਾ, ਉਹ ਇੱਦਾਂ ਪੋਟਲੀ ਬੰਨ੍ਹੀ ਜਾਂਦਾ ਸੀ।
ਇੱਕ ਦਿਨ ਉਹਨੇ ਉਹ ਪੋਟਲੀ ਵਿੱਚੋਂ ਸਾਰੇ ਹੀ ਜਿਹੜੇ ਟਕੇ ਸੀ, ਪੈਸੇ ਸੀ, ਉਹ ਇਕੱਠੇ ਕੀਤੇ ਤੇ ਪੋਟਲੀ ਇਦਾਂ ਮੋਢੇ ਤੇ ਰੱਖੀ ਤੇ ਇਦਾਂ ਬਾਜ਼ਾਰ ਨੂੰ ਤੁਰ ਪਿਆ। ਕਹਿਣ ਲੱਗਾ, ਅੱਜ ਆਪਾਂ ਬਾਦਸ਼ਾਹ ਬਣ ਗਏ ਆ, ਚਲੋ ਵੰਡਣ ਵਾਸਤੇ ਚੱਲਦੇ ਆ। ਚੱਲਦਾ ਚੱਲਦਾ ਜਦੋਂ ਚਾਂਦਨੀ ਚੌਂਕ ਵਾਲੇ ਪਾਸੇ ਪੜ ਪਹੁੰਚਿਆ ਨਾ, ਉਹ ਔਰੰਗਜ਼ੇਬ ਹਾਥੀ ਦੇ ਉੱਤੇ ਬੈਠਾ ਹੈ ਤੇ ਆਸੇ-ਪਾਸੇ ਬਹੁਤ ਸਾਰੇ ਗੁਲਾਮ ਪਕੜ ਕੇ ਦੂਰੋਂ ਦੂਰੋਂ ਲਿਆਂਦੇ ਗਏ ਐ। ਉਹਨਾਂ ਨੂੰ ਇਸ ਕਰਕੇ ਕੁੱਟਿਆ ਜਾ ਰਿਹਾ ਹੈ, ਉਹਨਾਂ ਉੱਤੇ ਕੋੜੇ ਬਰਸਾਏ ਜਾ ਰਹੇ ਹੈ, ਉਹਨਾਂ ਨੇ ਆਪਣੀ ਫਸਲ ਦਾ ਟੈਕਸ ਨਹੀਂ ਜਮ੍ਹਾਂ ਕਰਵਾਇਆ, ਟੈਕਸ ਜਮ੍ਹਾਂ ਨਹੀਂ ਕਰਵਾਇਆ। ਉਹ ਉਹ ਚੀਕ ਰਹੇ ਆ, ਕੋੜੇ ਮਾਰ ਰਹੇ ਆ। ਤੇ ਸਰਮਦ ਇਦਾਂ ਜਾ ਕੇ ਖੜ ਗਿਆ, ਕਹਿਣ ਲੱਗਾ, ਮੈਂ ਲੱਭਣ ਤੁਰਿਆ ਸਾਂ, ਜੇ ਕੋਈ ਅੱਤ ਦਾ ਕੰਗਾਲ, ਅੱਤ ਦਾ ਗਰੀਬ ਮਿਲੇਗਾ, ਕੋਈ ਅੱਤ ਦਾ ਮੰਗਤਾ ਮਿਲੇਗਾ ਤੇ ਮੈਂ ਆਪਣੇ ਇਹ ਟਕੇ ਉਹਨੂੰ ਦੇ ਦਿਆਂਗਾ। ਤੇ ਔਰੰਗਜ਼ੇਬ ਦੇ ਸਾਹਮਣੇ ਜੇ ਖੜਾ ਹੋ ਗਿਆ ਤੇ ਔਰੰਗਜ਼ੇਬ ਨੇ ਦੇਖਿਆ ਵੀ ਸਰਮਦ ਫਕੀਰ ਆ ਗਿਆ। ਕਹਿਣ ਲੱਗਾ, ਫਕੀਰ ਸਾਈਂ, ਕੀ ਦੇਖਦੇ ਪਏ ਹੋ? ਤੇ ਸਰਮਦ ਫਕੀਰ ਕਹਿੰਦਾ, ਕਹਿਣ ਲੱਗਾ, ਔਰੰਗਜ਼ੇਬ, ਮੈਂ ਆ ਦੇਖ ਪੋਟਲੀ ਧਨ ਦੀ ਲੈ ਕੇ ਫਿਰਦਾ ਤੇ ਮੈਂ ਇਹ ਉਹਨੂੰ ਦੇਣੀ ਹੈ ਜਿਹੜਾ ਸਭ ਤੋਂ ਕੰਗਾਲ, ਸਭ ਤੋਂ ਗਰੀਬ ਹੋਵੇਗਾ। ਤੇ ਮੈਂ ਸੋਚ ਰਿਹਾ ਮੇਰੇ ਸਾਹਮਣੇ ਬਹੁਤ ਸਾਰੇ ਕੰਗਾਲ ਖੜੇ ਨੇ, ਗਰੀਬ ਖੜੇ ਨੇ, ਮੈਂ ਕਿਹਦੇ ਵੱਲ ਇਹ ਪੋਟਲੀ ਸੁੱਟਾਂ? ਤੇ ਔਰੰਗਜ਼ੇਬ ਕਹਿੰਦਾ, ਜਿਹੜਾ ਤੈਨੂੰ ਸਭ ਤੋਂ ਵੱਧ ਕੰਗਾਲ ਲੱਗਦਾ ਉਹਦੇ ਵੱਲ ਸੁੱਟ ਦੇ। ਜਦੋਂ ਇੰਨਾ ਕਿਹਾ ਨਾ, ਜਿਹੜਾ ਤੈਨੂੰ ਸਭ ਤੋਂ ਵੱਧ ਗਰੀਬ ਲੱਗਦਾ ਉਹਦੇ ਵੱਲ ਸੁੱਟ ਦੇ, ਤੇ ਫਕੀਰ ਨੇ ਇਦਾਂ ਪੋਟਲੀ ਇਦਾਂ ਗੁਰਮੁਖੋ ਘੁਮਾਈ, ਘੁਮਾ ਕੇ ਤੇ ਔਰੰਗਜ਼ੇਬ ਵੱਲ ਸੁੱਟ ਦਿੱਤੀ ਇਦਾਂ। ਕਹਿਣ ਲੱਗਾ, ਔਰੰਗਜ਼ੇਬ, ਮੈਨੂੰ ਤੂੰ ਸਭ ਤੋਂ ਵੱਧ ਗਰੀਬ ਤੇ ਕੰਗਾਲ ਲੱਗਦਾ ਹੈ। ਉਹ ਅੱਤ ਦੇ ਗੁੱਸੇ 'ਚ ਆਇਆ। ਉਹਨੇ ਕਿਹਾ, ਫਕੀਰ ਬਾਬਾ, ਇਹ ਕੀ? ਕਹਿਣ ਲੱਗਾ, ਉਹ ਜਿਹੜਾ ਕੇਵਲ ਚਾਰ ਚਾਰ ਟਕਿਆਂ ਦੀ ਖਾਤਰ, ਜਿਹਨੂੰ ਲੋਕਾਂ ਦੇ ਦਰਦ ਦੀ ਆਵਾਜ਼ ਨਹੀਂ ਸੁਣਦੀ, ਜਿਹਨੂੰ ਅੰਦਰ ਦਾ ਦੁੱਖ ਨਹੀਂ ਸਮਝ ਪੈਂਦਾ, ਜਿਹੜਾ ਚਾਰ ਚਾਰ ਟਕਿਆਂ ਦੀ ਖਾਤਰ ਲੋਕਾਂ ਦੇ ਉੱਤੇ ਕੋੜੇ ਬਰਸਾਉਂਦਾ ਪਿਆ, ਉਹ ਬਾਦਸ਼ਾਹ ਨਹੀਂ ਹੁੰਦਾ, ਉਹ ਕੰਗਾਲ ਹੁੰਦਾ ਹੈ। ਜਿਹੜਾ ਚਾਰ ਚਾਰ ਟਕਿਆਂ ਦੀ ਖਾਤਰ ਲੋਕਾਂ ਤੇ ਜ਼ੁਲਮ ਕਰਦਾ, ਉਹ ਬਾਦਸ਼ਾਹ ਨਹੀਂ ਹੋ ਸਕਦਾ, ਉਹ ਕੰਗਾਲ ਹੋ ਸਕਦਾ। ਲੈ, ਸਭ ਤੋਂ ਵੱਡਾ ਕੰਗਾਲ ਤੂੰ ਹੈ ਜਿਹਦੇ ਕੋਲੇ ਸਭ ਕੁਝ ਹੁੰਦਿਆਂ ਹੋਇਆਂ ਵੀ ਕੁਝ ਨਹੀਂ ਹੈ। ਤੂੰ ਸਭ ਤੋਂ ਵੱਡਾ ਕੰਗਾਲ ਹੈ। ਗੱਲ ਗੁਰਮੁਖੋ ਇੰਨੀ ਹੈ, ਗੱਲ ਇਹ ਨਹੀਂ ਹੁੰਦੀ ਸਾਡੇ ਕੋਲੇ ਹੈ ਕੀ, ਅਸਲ ਗੱਲ ਇਹ ਹੁੰਦੀ ਅਸੀਂ ਰੱਜੇ ਕਿੰਨੇ ਹਾਂ।
ਅਸੀਂ ਰੱਜੇ ਕਿੰਨੇ ਹਾਂ, ਸੰਤੋਖ ਕਿੰਨਾ ਹੈ, ਸਬਰ ਕਿੰਨਾ ਹੈ ਸਾਡੇ ਕੋਲੇ। ਜਿਸ ਦਿਨ ਮੰਗਣ ਦੀ ਥਾਂ ਤੇ ਸ਼ੁਕਰਾਨਾ ਕਰਨ ਲੱਗ ਪਏ ਨਾ, ਉਸ ਦਿਨ ਇਹ ਕਹਿ ਲਓ ਅਸੀਂ ਰਾਜੇ ਬਣਨ ਵਾਲੇ ਪਾਸੇ ਜਾ ਰਹੇ ਹਾਂ। ਤੇ ਜਿਸ ਦਿਨ ਸ਼ੁਕਰਾਨਾ ਛੱਡ ਕੇ ਮੰਗਣ ਵਾਲੇ ਪਾਸੇ ਚੱਲ ਪਏ, ਇਹ ਸਮਝ ਲਓ ਅਸੀਂ ਭਿਖਾਰੀ ਬਣਨ ਵਾਲੇ ਪਾਸੇ ਜਾ ਰਹੇ ਹਾਂ। ਕਿਉਂਕਿ ਇਹ ਫੈਸਲਾ ਤੇ ਗੁਰੂ ਅਰਜਨ ਸਾਹਿਬ ਨੇ ਕਿਹਾ ਨਾ, ਸੰਤੋਖ ਹੈ ਤੇ ਤੂੰ ਰਾਜਾ ਹੈ, ਜੇ ਸੰਤੋਖ ਨਹੀਂ ਹੈ ਤੇ ਤੂੰ ਰਾਜਾ ਨਹੀਂ ਹੈ। ਬਿਨਾਂ ਸੰਤੋਖ ਨਹੀਂ ਕੋ ਰਾਜਾ ਹੈ। ਸਬਰ ਵਿੱਚ ਰਹਿਣਾ ਹੀ ਬਾਦਸ਼ਾਹ ਹੋਣਾ ਹੈ, ਸ਼ੁਕਰਾਨੇ ਵਿੱਚ ਰਹਿਣਾ ਹੀ ਬਾਦਸ਼ਾਹ ਹੋਣਾ ਹੈ, ਤੇ ਚੌਵੀ ਘੰਟੇ ਮੰਗੇ ਜਾਣਾ ਹੀ ਮੰਗਤਾ ਹੋਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਅਨੇਕ ਰਾਜ ਭੋਗ ਵਡਿਆਈ, ਅਨੇਕਾਂ ਰਾਜਾਂ ਦੇ ਸੁੱਖ, ਦੁਨਿਆਵੀ ਪਦਾਰਥਾਂ ਦੇ ਭੋਗ ਤੇ ਇਹ ਵਡਿਆਈ ਪਾਤਸ਼ਾਹ ਕਹਿੰਦੇ ਪ੍ਰਾਪਤ ਹੋ ਜਾਂਦੀ ਹੈ। ਹਰ ਕੇ ਨਾਮ ਕੀ ਕਥਾ ਮਨ ਭਾਈ, ਮਨ ਭਾਈ ਦਾ ਅਰਥ ਹੈ ਮਨ ਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ। ਜੇ ਹਰੀ ਪਰਮੇਸ਼ਰ ਦੀ ਕਥਾ, ਉਹਦੀਆਂ ਗੱਲਾਂ, ਉਹਦੀ ਮਹਿਮਾ, ਉਹਦੇ ਗੁਣਗਾਨ ਚੰਗੇ ਲੱਗਦੇ ਨੇ, ਫਿਰ ਇਹ ਸਾਰੀਆਂ ਵਡਿਆਈਆਂ ਰਾਜ ਭੋਗ ਤੈਨੂੰ ਇੱਥੋਂ ਹੀ ਮਿਲ ਜਾਣਗੇ। ਬਹੁ ਭੋਜਨ ਕਾਪਰ ਸੰਗੀਤ, ਬੰਦਾ ਗੁਰਮੁਖੋ ਸੁੱਖ ਇਹਦੇ ਵਿੱਚੋਂ ਲੱਭਦਾ ਹੈ। ਕਾਪਰ ਦਾ ਅਰਥ ਹੈ ਕੱਪੜੇ, ਭੋਜਨ ਦਾ ਅਰਥ ਹੈ ਤਰ੍ਹਾਂ ਤਰ੍ਹਾਂ ਦਾ ਖਾਣਾ, ਸੰਗੀਤ ਦਾ ਅਰਥ ਹੈ ਤਰ੍ਹਾਂ ਤਰ੍ਹਾਂ ਦਾ ਨਾਚ ਗਾਣਾ। ਸੁੱਖ ਲੱਭਦਾ ਅੱਜ ਕੱਲ੍ਹ ਤੇ ਬੰਦਾ ਸੁੱਖ ਲੱਭਦਾ ਹੀ ਇਹਦੇ ਵਿੱਚੋਂ ਹੈ। ਤਰ੍ਹਾਂ ਤਰ੍ਹਾਂ ਦਾ ਖਾਣਾ ਹੋਵੇ, ਮੈਂ ਹੋ ਸਕਦਾ ਇਹਦੇ ਵਿੱਚੋਂ ਮੈਨੂੰ ਆਨੰਦ ਆ ਜਾਏ। ਇੱਦਾਂ ਕੱਪੜੇ ਅਲਮਾਰੀ ਭਰੀ ਹੁੰਦੀ ਹੈ, ਫਿਰ ਕਹਿੰਦਾ ਹਾਏ ਕਿੱਥੋਂ ਲਿਆਈਏ ਪਾਉਣ ਨੂੰ, ਵਿਆਹ ਜਾਣਾ। ਇੱਦਾਂ ਹੁੰਦਾ ਖਾਏ। ਪੁਰਾਣਾ ਗੁਰਮੁਖੋ ਸਮਾਂ ਹੁੰਦਾ ਸੀ, ਕਦੇ ਦੋ ਦੋ ਤਿੰਨ ਤਿੰਨ ਭਰਾਵਾਂ ਕੋਲੇ ਇੱਕੋ ਨਵਾਂ ਸੂਟ ਹੋਣਾ, ਦੂਜੇ ਪੁਰਾਣੇ ਹੋਣੇ, ਆਉਣ ਜਾਣ ਲੱਗਿਆ ਇੱਕੋ ਹੀ ਪਾ ਕੇ ਤੁਰੇ ਜਾਂਦੇ ਸੀ ਬਜ਼ੁਰਗ ਸਾਡੇ। ਹੁਣ ਜਿੱਦਾਂ ਦੇ ਕੱਪੜੇ ਬਾਹਰ ਨੇ ਉੱਦਾਂ ਦੇ ਅੰਦਰ ਅਸੀਂ ਸਾਰੇ ਇੱਕੋ ਜਿਹੇ ਪਹਿਨਦੇ ਹਾਂ, ਬਾਹਰ ਅੰਦਰ ਆਉਣ ਜਾਣ ਨੂੰ ਮਹਿੰਗੇ ਹੀ ਨੇ ਸਾਰੇ। ਪਰ ਪਾਤਸ਼ਾਹ ਕਹਿੰਦੇ ਟਿਕਾ ਨਹੀਂ ਹੈ। ਤਰ੍ਹਾਂ ਤਰ੍ਹਾਂ ਖਾਣੇ ਸਾਡੇ ਵੱਧ ਗਏ, ਕੱਪੜੇ ਸਾਡੇ ਵੱਧ ਗਏ, ਨੱਚਣਾ ਗਾਉਣਾ ਟੱਪਣਾ ਸਾਡਾ ਸੰਗੀਤ ਵੱਧ ਗਿਆ, ਸਾਡਾ ਸਭ ਕੁਝ ਵੱਧ ਗਿਆ, ਪਰ ਪਾਤਸ਼ਾਹ ਕਹਿੰਦੇ ਸੁੱਖ ਨਹੀਂ ਵਧਿਆ, ਆਨੰਦ ਨਹੀਂ ਵਧਿਆ, ਸਬਰ ਸੰਤੋਖ ਨਹੀਂ ਵਧਿਆ। ਪਾਤਸ਼ਾਹ ਕਹਿੰਦੇ ਮਿਲੇਗਾ ਬਹੁ ਭੋਜਨ ਕਾਪਰ ਸੰਗੀਤ, ਭੋਜਨ ਦਾ ਸੁੱਖ, ਕੱਪੜਿਆਂ ਦਾ ਸੁੱਖ, ਸੰਗੀਤ ਵਾਲੀਆਂ ਖੁਸ਼ੀਆਂ। ਪਾਤਸ਼ਾਹ ਕਹਿੰਦੇ ਇਹ ਸਭ ਕੁਝ ਮਿਲ ਸਕੇ, ਇਹ ਆਨੰਦ ਮਿਲੇਗਾ ਕਦੋਂ? ਰਸਨਾ ਜਪਤੀ ਹਰ ਹਰ ਨੀਤ, ਜਦੋਂ ਤੇਰੀ ਰਸਨਾ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਸਿਮਰੇਗੀ, ਜਪੇਗੀ, ਫਿਰ ਉਹ ਸੁੱਖ ਕੱਪੜਿਆਂ ਦੇ ਵਿੱਚੋਂ ਨਹੀਂ, ਸੰਗੀਤ ਵਿੱਚੋਂ ਨਹੀਂ, ਉਹ ਭੋਜਨ ਵਿੱਚੋਂ ਨਹੀਂ ਸਮਝ ਪਵੇਗੀ, ਉਹ ਸਾਰਾ ਸੁੱਖ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਮਿਲਣਾ ਹੈ। ਇਹ ਚਾਨਣ ਹੋ ਜਾਏਗਾ। ਭਲੀ ਸੋ ਕਰਨੀ ਸ਼ੋਭਾ ਧਨਵੰਤ, ਹਿਰਦੈ ਬਸੇ ਪੂਰਨ ਗੁਰਮੰਤ। ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰਮੰਤ ਦਾ ਅਰਥ ਹੈ ਗੁਰੂ ਦਾ ਉਪਦੇਸ਼, ਮੰਤ ਦਾ ਅਰਥ ਹੈ ਮੰਤਰ, ਮੰਤਰ ਕਹਿੰਦੇ ਨੇ ਉਪਦੇਸ਼ ਨੂੰ, ਗੁਰੂ ਕਾ ਉਪਦੇਸ਼ ਜਿਨ੍ਹਾਂ ਦੇ ਹਿਰਦੇ ਵਿੱਚ ਪੂਰਨ ਤੌਰ ਤੇ ਵਸ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜ਼ਿੰਦਗੀ ਕਿੱਦਾਂ ਦੀ ਹੈ? ਭਲੀ ਸੋ ਕਰਨੀ। ਸੋ ਕਰਨੀ ਦਾ ਕੀ ਅਰਥ ਹੈ? ਉਹ ਉਹਨਾਂ ਦਾ ਕਾਰ ਵਿਹਾਰ, ਉਹਨਾਂ ਦਾ ਆਚਰਨ ਭਲਾ ਹੋ ਜਾਂਦਾ ਹੈ। ਭਲੀ ਸੋ ਕਰਨੀ ਸ਼ੋਭਾ ਧਨਵੰਤ, ਉਹ ਧਨਵਾਨ ਹੋ ਜਾਂਦੇ ਨੇ, ਸ਼ੋਭਾ ਵਾਲੇ ਹੋ ਜਾਂਦੇ ਨੇ, ਉਹਨਾਂ ਦਾ ਆਚਰਨ ਭਲਾ ਹੋ ਜਾਂਦਾ, ਉੱਚਾ ਹੋ ਜਾਂਦਾ ਹੈ। ਕਿੰਨਾਂ ਦਾ ਜੀ? ਹਿਰਦੈ ਬਸੇ ਪੂਰਨ ਗੁਰਮੰਤ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪੂਰੇ ਗੁਰੂ ਦਾ ਮੰਤਰ ਵਸ ਜਾਂਦਾ ਹੈ। ਇੱਕ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ ਗੁਰਮੁਖੋ ਬਾਣੀ 'ਚ। ਪਾਤਸ਼ਾਹ ਕਹਿੰਦੇ ਬਸਤਾ ਟੁੱਟੀ ਝੂੰਪੜੀ ਚੀਰ ਸਭ ਛਿੰਨਾ। ਅੱਤ ਦੀ ਟੁੱਟੀ ਹੋਈ ਝੌਂਪੜੀ ਹੋਵੇ, ਜਿਹਦੀ ਛੱਤ ਦੇ ਵਿੱਚ ਵੀ ਕੱਖਾਂ ਕਾਨੇ ਹੋਣ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਜਿਹਦੀ ਕੋਈ ਉੱਚੀ ਜਾਤ ਵੀ ਨਾ ਹੋਵੇ, ਕੋਈ ਆਦਰ ਮਾਣ ਸਤਿਕਾਰ ਵੀ ਨਾ ਹੋਵੇ, ਪਰ ਪਾਤਸ਼ਾਹ ਕਹਿੰਦੇ ਭਾਈ ਜੇ ਤੇਰੇ ਕੋਲੇ ਘਰ ਵੀ ਕੱਚਾ ਹੈ, ਝੌਂਪੜੀ ਛੱਤ ਵੀ ਕੱਚੀ ਹੈ, ਕੋਈ ਆਦਰ ਨਹੀਂ ਹੈ, ਕੋਈ ਜਾਤ ਪਾਤ ਵੀ ਉੱਚੀ ਨਹੀਂ ਹੈ, ਪਰ ਫਿਰ ਵੀ ਤੂੰ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਸਕਦਾ ਹੈ, ਅਖਵਾ ਸਕਦਾ ਹੈ, ਸੁੱਖ ਸ੍ਰਿਸ਼ਟੀ ਦੇ ਰਾਜੇ ਜਿੰਨਾ ਮਾਣ ਸਕਦਾ ਹੈ, ਜੇ ਤੇਰੀ ਅੰਦਰ ਦੀ ਆਤਮਾ ਹਰੀ ਦੇ ਨਾਮ ਨਾਲ ਭਿੱਜੀ ਹੈ। ਤੇ ਜੇ ਅੰਦਰ ਨਾਮ ਨਾਲ ਭਿੱਜਿਆ ਨਾ, ਆਤਮਾ ਪਰਮੇਸ਼ਰ ਦੇ ਨਾਮ ਨਾਲ ਭਿੱਜੀ ਹੈ, ਫਿਰ ਇਹ ਸਭ ਕੁਛ ਨਾ ਵੀ ਹੋਵੇ ਤਾਂ ਵੀ ਤੂੰ ਕੱਚੀ ਝੋਂਪੜੀ ਵਿੱਚ ਬੈਠਾ ਵੀ ਰਾਜਾ ਹੈ। ਸ਼ੁਕਰ ਕਰੇਗਾ, ਸ਼ੁਕਰਾਨਾ ਹੀ ਕਰੇਗਾ, ਰਾਜਾ ਬਣ ਕੇ ਬੈਠੇਗਾ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ। ਕਦੋਂ? ਹਰਨਾਮ ਮਨ ਭਿੰਨਾ, ਜੇ ਹਰੀ ਦੇ ਨਾਮ ਦੇ ਵਿੱਚ ਮਨ ਭਿੱਜਿਆ ਹੈ। ਦੂਜੇ ਪਾਸੇ ਪਾਤਸ਼ਾਹ ਕਹਿੰਦੇ ਬਸੰਤ ਸਵਰਗ ਲੋਕਾ ਜਿਤ ਤੇ ਪ੍ਰਿਥਵੀ ਨਵ ਖੰਡਨ ਬਿਸਰੰਤ ਹਰ ਗੋਪਾਲਾ ਹੈ। ਜੇ ਰੱਬ ਨੂੰ ਭੁੱਲਿਆ ਬੈਠਾ ਹੈ, ਸਵਰਗ ਵਰਗੇ ਘਰ 'ਚ ਵਸਦਾ ਹੋਵੇਂ, ਬਸੰਤ ਸਵਰਗ ਲੋਕਾ ਜਿਤ ਤੇ ਪ੍ਰਿਥਵੀ ਨਵ ਖੰਡਨ, ਇਦਾਂ ਸਾਰੀ ਧਰਤੀ ਧਰਤੀ ਨੂੰ ਜਿੱਤ ਕੇ ਬੈਠਾ ਹੋਵੇਂ, ਸਵਰਗ ਵਰਗੇ ਘਰ ਦੇ ਵਿੱਚ ਤੇਰਾ ਵਾਸਾ ਹੋਵੇ, ਪਰ ਜੰਗਲ ਵਿੱਚ ਭਟਕਣਾ ਵਰਗੀ ਜ਼ਿੰਦਗੀ ਹੈ ਤੇਰੀ ਜੇ ਹਰੀ ਨੂੰ ਭੁੱਲ ਕੇ ਬੈਠਾ ਤੇ। ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਨੀ ਉਦਿਆਨ ਭਰਮਣੈ। ਜ਼ਿੰਦਗੀ ਇਦਾਂ ਦੀ ਹੋਵੇਗੀ ਜਿਵੇਂ ਜੰਗਲ 'ਚ ਭਟਕਦਾ ਹੋਵੇਂ ਜੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਕੇ ਬੈਠਾ ਤੇ। ਆਹੀ ਬਚਨ ਅਖੀਰ ਪਾਤਸ਼ਾਹ ਕਹਿੰਦੇ ਨੇ, ਸਾਧ ਸੰਗ ਪ੍ਰਭ ਦੇਹੋ ਨਿਵਾਸ। ਹੇ ਪ੍ਰਭੂ ਜੀ, ਕਿਰਪਾ ਕਰੋ ਸਾਨੂੰ ਸਾਧ ਦੀ ਸੰਗਤ ਵਿੱਚ ਪੱਕਾ ਨਿਵਾਸ, ਪੱਕਾ ਟਿਕਾਣਾ ਦੇ ਦੇਵੋ। ਕਿਉਂ ਦੇਵੋ? ਸਰਬ ਸੂਖ ਨਾਨਕ ਪ੍ਰਗਾਸ, ਸਾਨੂੰ ਸਾਰੇ ਸੁੱਖਾਂ ਦਾ ਪ੍ਰਗਾਸ ਹੋ ਜਾਵੇ, ਸਾਨੂੰ ਚਾਨਣ ਹੋ ਜਾਵੇ। ਇਹ ਸਾਰੇ ਸੁੱਖ ਕਿੱਥੋਂ ਮਿਲਣਗੇ? ਸਾਡੇ ਮਨ ਵਿੱਚ ਇਸ ਗੱਲ ਦੀ ਸਮਝ ਪੈ ਜਾਏ, ਚਾਨਣ ਹੋ ਜਾਏ, ਪ੍ਰਕਾਸ਼ ਹੋ ਜਾਏ ਕਿ ਭਾਈ ਸਰਬ ਸੁੱਖਾਂ ਹਰ ਹਰ ਗੁਣ ਗਾਏ, ਸਾਰੇ ਸੁੱਖ ਮਿਲ ਜਾਂਦੇ ਨੇ ਉਸ ਹਰੀ ਦੇ ਨਾਮ ਦੇ ਵਿੱਚੋਂ, ਉਹਦੇ ਸਿਮਰਨ ਦੇ ਵਿੱਚੋਂ। ਪਾਤਸ਼ਾਹ ਕਿਰਪਾ ਕਰਨ, ਨਾਮ ਦੀ ਦਾਤ, ਸਾਧ ਸੰਗਤ ਦੀ ਦਾਤ ਸਦਾ ਸਾਨੂੰ ਮਿਲਦੀ ਰਹੇ। ਅਸੀਂ ਗੁਰਮੁਖੋ ਇਹ ਨਾਮ ਰਸ ਨੂੰ ਮਾਣਦੇ ਰਹੀਏ, ਇਹ ਗੁਰੂ ਅੱਗੇ ਅਰਦਾਸ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।